ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ। ਕਾਹਲੀ ਨਹੀਂ ਕਰਨੀ ਚਾਹੀਦੀ। ਇੱਦਾਂ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇ ਉਰੇ ਕਰੋ। ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਅਤੇ ਅਸੀਂ ਮਹਾਰਾਜ ਨੂੰ ਜਦੋਂ ਮਿਲਣ ਜਾਂਦੇ, ਫਿਰ ਬਹੁਤ ਸਾਨੂੰ ਵੀ ਸਤਿਕਾਰ ਅਤੇ ਸ਼ਰਧਾ ਦੇ ਨਾਲ ਲਾਈਨ 'ਚ ਖੜ੍ਹਾ ਹੋਣਾ ਚਾਹੀਦਾ। ਮੈਂ ਸਪੈਸ਼ਲੀ ਜਦੋਂ ਇੰਡੀਆ ਆਉਂਦਾ ਤਾਂ ਮੈਨੂੰ ਓਨਾ ਚਿਰ ਯਕੀਨ ਜਿਹਾ ਨਹੀਂ ਆਉਂਦਾ ਮੈਂ ਇੰਡੀਆ ਆਇਆ, ਜਿੰਨਾ ਚਿਰ ਮੈਂ darbar sahib ਆਣ ਕੇ ਮੱਥਾ ਨਾ ਟੇਕਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ, ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੈ। ਹਾਂਜੀ, ਬਿਲਕੁਲ ਜੀ, ਮੈਂ ਅੱਜ ਇੱਥੇ darbar sahib ਮੱਥਾ ਟੇਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀਗਾ, ਮੈਂ ਕਿਹਾ ਜਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ, ਮੈਂ ਸਪੈਸ਼ਲੀ ਜਦੋਂ ਇੰਡੀਆ ਆਉਂਦਾ ਤਾਂ ਮੈਨੂੰ ਓਨਾ ਚਿਰ ਯਕੀਨ ਜਿਹਾ ਨਹੀਂ ਆਉਂਦਾ ਮੈਂ ਇੰਡੀਆ ਆਇਆ, ਜਿੰਨਾ ਚਿਰ ਮੈਂ darbar sahib ਆਣ ਕੇ ਮੱਥਾ ਨਾ ਟੇਕਾਂ, ਓਨਾ ਚਿਰ ਤਸੱਲੀ ਜਿਹੀ ਨਹੀਂ ਹੁੰਦੀ ਹੈ ਨਾ। ਅਤੇ ਇੱਥੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਡੀਆ ਆਏ ਆ। ਸੋ ਮੇਰੇ ਖਿਆਲ 'ਚ ਸਾਰੇ ਹੀ NRIs ਦੀ ਇਹ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ, ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਅਤੇ ਕਦੋਂ ਆਣ ਕੇ ਅਤੇ darbar sahib ਆਣ ਕੇ ਦਰਸ਼ਨ ਕਰਨ। ਸੋ ਮੈਂ ਅੱਜ ਕੋਈ ਗਾਣਾ, ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ। ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ। ਵੈਸੇ ਵੀ ਜਦੋਂ ਆਉਂਦੇ ਹਾਂ, ਇੱਕ ਸ਼ਰਧਾ ਅਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਹਲੀ ਨਹੀਂ ਕਰਨੀ ਚਾਹੀਦੀ। ਇੱਦਾਂ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇ ਉਰੇ ਕਰੋ। ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ, ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਧਾ ਅਤੇ ਸਤਿਕਾਰ ਨਾਲ ਆਉਣਾ। ਮੈਂ ਤਾਂ ਜਦੋਂ ਪਰਿਕਰਮਾ 'ਚ ਜਾਣ ਤੋਂ ਪਹਿਲਾਂ ਪੈਰ ਧੋ ਲੈਂਦੇ ਹਾਂ ਅਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇੱਦੋਂ ਪਰੇ ਦੁਨੀਆ ਹੈ ਨਹੀਂ। ਸੋ ਮੈਂ ਬੜੀ ਸ਼ਰਧਾ ਅਤੇ ਸਤਿਕਾਰ ਨਾਲ ਅੱਜ ਇੱਥੇ ਮੱਥਾ ਟੇਕਿਆ।
ਅਕਸਰ ਦੇਖਿਆ ਜਾਂਦਾ ਕਿ ਕੋਈ ਵੀ ਕੋਈ ਫਿਲਮ ਕਾਸਟਿੰਗ ਆਉਂਦੀ ਤਾਂ ਆਪਣੇ ਨਾਲ ਬਾਊਂਸਰ ਲੈ ਕੇ ਆਉਂਦੀ ਹੈ ਔਰ ਛੇਤੀ VIP ਕੀਤਾ ਜਾਂਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀਏ ਇੱਥੋਂ।
ਹਾਂਜੀ,
ਤੇ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਲ ਜਿਵੇਂ ਆਮ ਸੰਗਤ ਦੇ ਰੂਪ ਚ ਆਉਣਾ ਚਾਹੀਦਾ ਹੈ?
ਆਉਣਾ ਹੀ ਇੱਦਾਂ ਚਾਹੀਦਾ। ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ, ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ। ਸਾਨੂੰ ਲਾਈਨ 'ਚ ਲੱਗ ਕੇ ਜੋ ਆਊਗਾ ਸਰ, ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਅਤੇ ਅਸੀਂ ਮਹਾਰਾਜ ਨੂੰ ਜਦੋਂ ਮਿਲਣ ਜਾਂਦੇ, ਫਿਰ ਬਹੁਤ ਸਾਨੂੰ ਵੀ ਸਤਿਕਾਰ ਅਤੇ ਸ਼ਰਧਾ ਦੇ ਨਾਲ ਲਾਈਨ 'ਚ ਖੜ੍ਹਾ ਹੋਣਾ ਚਾਹੀਦਾ, ਤਾਂ ਕਿ ਸਾਨੂੰ ਲੋਕ ਦੇਖਣ ਆਉਂਦੇ ਆ, ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਤਾਂ ਫਿਰ VIP ਉੱਥੇ ਨਹੀਂ, ਲਾਈਨ 'ਚ ਖੜ੍ਹ ਕੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਮੱਥਾ ਟੇਕੋ, ਕੋਈ ਕਾਹਲੀ ਨਾ ਕਰੋ। ਜਾਂ ਤੁਸੀਂ ਆਉਂਦੇ ਆ, ਅੱਛਾ ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜਿੰਨੀ ਵਾਰੀ ਵੀ ਜਦੋਂ ਆਉਂਦੇ ਆ, ਮੈਂ ਤੁਹਾਨੂੰ ਵੀ ਜੇ ਤੁਹਾਡੀ ਕਹਾਂ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਨਹੀਂ ਟਾਈਮ ਹੈਗਾ, ਤੁਸੀਂ ਵੀ ਇੱਕ ਆਪਣਾ ਕੰਮ ਕਰਦੇ, ਆਪਣੀ ਜੋਬ ਨਿਭਾ ਰਹੇ, ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ, ਤਾਂ ਕਿ ਤੁਸੀਂ ਵੀ ਸਵੇਰ ਦੇ ਇੰਨੇ ਟਾਈਮ ਦੇ ਇੱਥੇ ਖੜ੍ਹੇ ਹੋ, ਕਿਉਂਕਿ 1.5-2 ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ। ਸੋ ਮੈਂ ਤਾਂ ਹਮੇਸ਼ਾ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਂਦੇ ਆ, ਟਾਈਮ ਕੱਢ ਕੇ ਆਓ, ਸਤਿਕਾਰ ਦੇ ਨਾਲ ਆਓ। ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ, ਸ਼ਰਧਾ ਤੇ ਸਤਿਕਾਰ ਨਾਲ ਜੋ ਵੀ ਹੈ ਜੀ।
ਨਵਾਂ ਕੀ ਲੈ ਕੇ ਆਏ ਸਰੋਤਿਆਂ ਲਈ ਨਵਾਂ ਕੀ ਲੈ ਕੇ ਆਏ?
ਹਾਂ ਬਿਲਕੁਲ, ਮੈਂ ਪਹਿਲੀ ਗੱਲ ਦੱਸਾਂ ਕਿ ਨਵੇਂ ਸਾਲ 'ਚ, ਮਤਲਬ ਅੱਜ 29 ਹੋ ਗਈ, 30 ਹੋ ਗਈ ਅੱਜ, ਐਂਡ ਜਨਵਰੀ ਹੋਈ ਹਲੇ, ਤਾਂ ਨਵੇਂ ਸਾਲ 'ਚ ਮੈਂ ਪਹਿਲੀ ਵਾਰੀ ਇੰਡੀਆ ਆਇਆ। ਸੋ ਵੈਸੇ ਵੀ ਜਦੋਂ ਆਉਂਦੇ ਉਦੋਂ ਵੀ ਮੱਥਾ ਟੇਕਦੇ, ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਪਹਿਲਾਂ darbar sahib ਮੱਥਾ ਟੇਕੀਏ, ਉੱਥੋਂ ਓਟ ਆਸਰਾ ਲਈਏ ਬਾਬੇ ਦਾ। ਸੋ ਨਵਾਂ ਗੀਤ ਜਿਹੜਾ ਜੀ ਉਹ ਰੈਡੀ ਹੈ ਅਤੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਊਂਗਾ, ਅਸੀਂ ਮਾਰਚ ਦੇ ਐਂਡ, ਵਿਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਕਰਾਂਗੇ। ਬਾਕੀ ਸਾਡੀ ਜਿਹੜੀ ਫਿਲਮ ਹੈ ਲੇਖ, ਉਹ ਵੀ ਰੈਡੀ ਆ। ਉਹ ਕੁਛ ਕਾਰਨਾਂ ਕਰਕੇ ਅਸੀਂ ਉਹ ਪਿਛਲੇ ਸਾਲ ਕਰ ਨਹੀਂ ਸਕੇ ਅਤੇ ਹੁਣ ਉਹਨੂੰ ਵੀ ਵਿਸਾਖੀ ਤੱਕ ਅਸੀਂ ਉਹਨੂੰ ਰਿਲੀਜ਼ ਕਰਾਂਗੇ।
ਪੰਜਾਬੀ ਸਿਨੇਮਾ ਉਚਾਈਆਂ ਤੇ ਜਾ ਪੰਜਾਬੀ ਸਿਨੇਮਾ।
ਬਹੁਤ ਵਧੀਆ ਗੱਲ ਹੈ ਜੀ। ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਵੀ ਕੁਛ ਵੀ ਕੋਈ ਕਰਦਾ, ਸਾਨੂੰ ਬਹੁਤ ਚੰਗਾ ਲੱਗਦਾ ਆ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਆ। ਤੁਸੀਂ ਸਾਰੇ ਮੀਡੀਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ, ਦਰਸ਼ਕ ਦੇਖ ਰਹੇ ਆ, ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ, ਚੰਗੀ ਗਾਇਕੀ ਨੂੰ ਪਿਆਰ ਦਿਓ, ਚੰਗੀਆਂ ਫਿਲਮਾਂ ਨੂੰ ਪਿਆਰ ਦਿਓ। ਜਦੋਂ ਕੋਈ ਫਿਲਮ ਚੰਗੀ ਹਿੱਟ ਹੁੰਦੀ, ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡਿਊਸਰ ਖੜ੍ਹੇ ਹੁੰਦੇ ਆ ਕਿ ਯਾਰ ਇੱਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਮਾਂ ਬੋਲੀ ਦੀ ਜਿੱਥੋਂ ਤੱਕ ਵੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰ।